ਹਾਂਜੀ ਤਾਂ ਸੀਗਾ ਕਿ ਜੋ ਲਗਾਤਾਰ ਮਲੇਰ ਕੋਲੇ ਦੇ ਪਿਛਲੇ ਕੁਝ ਸਾਲਾਂ ਤੋਂ ਫੇਕ ਅਕਾਊਂਟਸ ਬਣਾ ਕੇ ਭਾਈਚਾਰੇ ਨੂੰ ਖਰਾਬ ਕੀਤਾ ਜਾ ਰਿਹਾ ਹੈ ਇੱਕ ਦੂਸਰੇ ਨਾਲ ਲੜਾਇਆ ਜਾ ਰਿਹਾ ਹੈ ਔਰ ਕਈ ਵਲਗਰ ਐਸੇ ਕਮੈਂਟਸ ਪਾਈ ਜਾ ਰਹੇ ਨੇ ਕਈ ਪੋਲਿਟਿਸ਼ੀਅਨਸ ਦੇ ਖਿਲਾਫ ਸੋਸ਼ਲ ਐਕਟਿਵਿਸਟਸ ਕੋਈ ਇੰਡਸਟਰੀਸਟਸ ਦੇ ਖਿਲਾਫ ਲਗਾਤਾਰ ਇਹ ਲੋਗ ਜ਼ਹਿਰ ਫਲਾ ਰਹੇ ਸੀਗੇ ਮਲੇਰ ਕੋਲੇ ਦੇ ਵਿੱਚ ਇਹਨਾਂ ਨੂੰ ਇਹ ਲੱਗਦਾ ਸੀ ਕਿ ਸ਼ਾਇਦ ਕਿ ਅਸੀਂ ਸੇਫ ਆਂਗੇ ਇਹ ਜਿਹੜੀਆਂ ਫੇਕਬੁੱਕ ਫੇਸਬੁੱਕ ਆਈਡੀਆਂ ਨੇ ਫੇਕ ਅਕਾਊਂਟ ਨੇ ਇਹ ਨਹੀਂ ਫੜੇ ਜਾ ਸਕਦੇ ਮਗਰ ਅਲhamdulillah ਜਦੋਂ ਇਹਨਾਂ ਨੇ ਸਾਡ ਨੂੰ ਟਾਰਗੇਟ ਕੀਤਾ ਪਿਛਲੇ ਕੁਝ ਦਿਨਾਂ ਤੋਂ ਲਗਾਤਾਰ ਟਾਰਗੇਟ ਕਰ ਰਹੇ ਸੀਗੇ ਕਿਸੇ ਪੋਲੀਟੀਕਲ ਪਾਰਟੀ ਦੇ ਸ਼ਹਿਰ ਦੇ ਉੱਪਰ ਤਾਂ ਉਹ ਅਸੀਂ ਆਨਰੇਬਲ ਹਾਈ ਕੋਰਟ ਨੂੰ ਅਪਰੋਚ ਕੀਤਾ ਸੀਗਾ ਤਾਂ ਉਹਨਾਂ ਨੇ 20 ਦਸੰਬਰ ਨੂੰ ਇੱਕ ਫੈਸਲਾ ਜਿਹੜਾ ਡਾਇਰੈਕਸ਼ਨ ਦਿੱਤੀ ਸੀਗੀ ਅ नीचे ਆਪਣੇ ਆਨਰੇਬਲ ਆਪਣੇ ਮਲੇਰਕੋਲਾ ਦੇ ਐਸਐਸਪੀ ਸਾਹਿਬ ਨੂੰ ਔਰ ਪ੍ਰਸ਼ਾਸਨ ਪੁਲ ਪ੍ਰਸ਼ਾਸਨ ਨੂੰ ਕਿ ਇਹਨੂੰ ਐਪਲੀਕੇਸ਼ਨ ਨੂੰ ਡਿਸਾਈਡ ਕੀਤਾ ਜਾਜੋ ਮੇਰੀ ਰਿਪਰੈਜ਼ੈਂਟੇਸ਼ਨ ਹੈ ਜਿਹਦੇ ਵਿੱਚ ਡੈਥ ਸਰਟ ਦਿੱਤੇ ਗਏ ਸੀਗੇ ਮੈਨੂੰ ਔਰ ਕਾਫੀ ਜ਼ਿਆਦਾ ਯਾਨੀ ਕਿ ਡੀਫੇਮ ਕਰਨ ਵਾਸਤੇ ਗਲਤ ਅਲੀਗੇਸ਼ਨਸ ਲਗਾਏ ਗਏ ਸੀ ਜੋ ਮੈਂ ਪਹਿਲਾਂ ਵੀ ਕਈ ਵਾਰੀ ਕਲੀਅਰ ਕਰ ਚੁੱਕਿਆ ਤਾਂ ਉਹ ਉਹਦੇ ਉੱਤੇ ਜਿਹੜੇ ਇੱਥੇ ਦੀ ਟੈਕਨੀਕਲ ਟੀਮ ਹੈ ਸਾਈਬਰ ਕ੍ਰਾਈਮ ਦੀ ਉਹਨਾਂ ਵੱਲੋਂ ਇਹਨੂੰ ਟ੍ਰੇਸ ਕੀਤਾ ਗਿਆ ਫੇਸਬੁੱਕ ਤੋਂ ਰਿਕਾਰਡ ਮੰਗਿਆ ਗਿਆ ਤਾਂ ਫੇਸਬੁੱਕ ਦੇ ਰਿਕਾਰਡ ਦੇ ਮੁਤਾਬਿਕ ਇਹਦੇ ਵਿੱਚ ਦੋ ਬੰਦਿਆਂ ਦਾ ਜਿਹੜਾ ਆਇਆ ਹੈ ਕਿ ਇੱਕ ਤਾਂ ਜੋ ਮੁਹੰਮਦ আরিਫ ਜੋ 베ਰੀਆਂ ਦੇ ਵਿੱਚ ਆ ਕੋਈ ਸੰਸਾ ਜੀ ਬਣਾਈ ਫਿਰਦਾ ਕੋਈ ਐਮਐਲਏ ਦਾ ਕੋਈ ਹੋਇਆ ਕਿ ਮੈਂ ਉਹ ਇਲੈਕਸ਼ਨ ਲਕਸ਼ਨ ਲੜਨੇ ਤਾਂ ਉਹਨਾਂ ਨੂੰ ਵੀ ਅਸੀਂ ਇਹੀ ਕਰਦਿਆਂ ਕਿ ਬ੍ਰਦਰ ਅਗਰ ਕਿਸੇ ਨੇ ਵੀ ਕੋਈ ਆਪਣੇ ਆਪ ਨੂੰ ਉੱਚਾ ਕਰਨਾ ਦੂਸਰੇ ਨੂੰ ਬੋਲ ਕੇ ਦੂਸਰੇ ਨੂੰ ਮਾੜਾ ਬੋਲ ਕੇ ਕੋਈ ਉੱਚਾ ਨਹੀਂ ਹੋ ਸਕਦਾ ਤੁਸੀਂ ਆਪਣੇ ਆਪ ਦੇ ਵਿੱਚ ਕਾਬਲੀਅਤ ਪੈਦਾ ਕਰੋ ਨਾ ਕਿ ਫੇਕ ਅਕਾਊਂਟਸ ਬਣਾ ਕੇ ਕਿਸੇ ਲੜਕੀ ਗੌਰੀ ਜਦੂ ਵੰਸ਼ੀ ਦੀ ਫੋਟੋ ਯੂਜ਼ ਕੀਤੀ ਹੋਈ ਆ ਉਹਦੇ ਵਿੱਚ ਉਹ ਜਿਹੜੀ ਫੇਕ ਅਕਾਊਂਟ ਬਣਾਇਆ ਹੋਇਆ ਸੀਗਾ ਇਹਨਾਂ ਨੇ ਜ਼ਬੀਨਾ ਬੇਗਮ ਦਾ ਪਰ ਉਹਦੇ ਵਿੱਚ ਮੈਂ ਇਹ ਕਹਿਣਾ ਚਾਹੂਗਾ ਕਿ ਉਹ ਗੌਰੀ ਜਦੋਂ ਅੰਛੀ ਦੀ ਤੁਸੀਂ ਆਈਡੀ ਯੂਜ਼ ਕਰ ਰਹੇ ਹੋ ਜੇ ਉਹ ਹੁਣ ਆਕੇ ਤੁਹਾਡੇ ਤੇ ਕੋਈ ਐਕਸ਼ਨ ਲੈ ਲੈਣ ਤਾਂ ਤੁਸੀਂ ਰਿਲੀਜੀਅਸ ਇਸ਼ੂ ਬਣਾਓਗੇ ਠੀਕ ਹੈ ਜੀ ਸਾਨੂੰ ਇਹ ਕੁੜੀ ਨੇ ਇਦਾਂ ਕਰਤਾ ਜੀ ਤਾਂ ਤੁਸੀਂ ਕਿਸੇ ਦੀ ਆਪਾਂ ਠੀਕ ਹੈ ਸਾਰਿਆਂ ਦੀ ਧੀਆ ਭੈਣਾਂ ਸਾਂਝੀਆਂ ਹੁੰਦੀਆਂ ਨੇ ਤੁਸੀਂ ਬੱਚੀਆਂ ਦੀ ਠੀਕ ਹੈ ਫੋਟੋ ਯੂਜ਼ ਕਰਦੇ ਹੋ ਉਹਦੇ ਤੇ ਆਪਣੇ ਉਹਦੇ ਆਪਨੇ ਗੰਦੇ ਹਰਕਤਾਂ ਕਰਨ ਵਾਸਤੇ ਤੁਸੀਂ ਕਿਸੇ ਨੂੰ ਬਕਵਾਸ ਕਰਨ ਵਾਸਤੇ ਤਾਂ ਬਹੁਤ ਹੀ ਜ਼ਿਆਦਾ ਮਾੜੀ ਗੱਲ ਹੈ ਬਕਾਇਦਾ ਫੇਸਬੁੱਕ ਨੇ ਇਹਦਾ ਮੋਬਾਈਲ ਨੰਬਰ ਦਿੱਤਾ ਹੈ कि ਆ ਮੋਬਾਈਲ ਨੰਬਰ ਤੋਂ ਆਈਡੀ ਬਣੀ ਹੈ ਔਰ ਇਹ ਮੋਬਾਈਲ ਨੰਬਰ ਤੋਂ ਹੀ ਓਪਰੇਟ ਹੋਈ ਹੈ ਉਸ ਮੋਬਾਈਲ ਨੰਬਰ ਤੋਂ ਇਲਾਵਾ ਨਹੀਂ ਕਿਸੇ ਦਾ ਦੂਸਰਾ ਨੰਬਰ ਦੁਬਈ ਦਾ ਟਰੇਸ ਹੋਇਆ ਉਹ ਵੀ ਮਲੇਰ ਕੋਲਾ ਪਹਿਲਾਂ ਕਾਂਗਰਸ ਆਈਟੀ ਸੈੱਲ ਦੇ ਵਿੱਚ ਰਹਿਆ ਮੁੰਡਾ ਔਰ ਉਹ ਆਪਣੇ ਆਪ ਨੂੰ ਕਾਂਗਰਸ ਜਿਹੜੇ ਕਹਿੰਦਾ ਕਿ ਮੈਂ ਦਿੱਲੀ ਬਹੁਤ ਜੀ ਮੈਂ Gandhi ਫੈਮਲੀ ਦੇ ਬਹੁਤ ਨੇੜੇ ਆ ਮੈਂ ਇੱਥੇ ਹਾਊਸ ਦੇ ਬਹੁਤ ਨੇੜੇ ਆ ਓਕੇ ਕੁੱਕ ਵੀ ਕੱਟਦੇ ਰਹੇ ਨੇ ਇਕੱਠੇ ਇੱਥੇ ਹਾਊਸ ਦੇ ਬੰਦਿਆਂ ਨਾਲ ਇਦੀ ਬੇਲ ਹੋ ਗਈ ਹੈ ਦੀ ਬੇਲ ਵੀ ਦੇਖੋ ਅਨਫੋਰਚੂਨੇਟਲੀ ਬਹੁਤ ਅਫਸੋਸ ਦੀ ਗੱਲ ਹੈ ਪਤਾ ਲੱਗਿਆ ਕਿ ਮਲੇਰਕੋਲਾ ਕਾਂਗਰਸ ਦਾ ਪ੍ਰਧਾਨ ਇਹਦੀ ਬੇਲ ਕਰਾ ਕੇ ਆਏ ਨਾਲ ਲਿਜਾ ਕੇ ਤਾਂ ਮੈਂ ਪੁੱਛੂੰਗਾ ਇੱਕ ਪਾਸੇ ਤੁਸੀਂ ਕਹਿੰਦੇ ਹੋ ਕਿ ਸਾਡਾ ਕੋਈ ਸਬੰਧ ਨਹੀਂ ਫੇਕ ਅਕਾਊਂਟਸ ਦੇ ਨਾਲ ਮਲੇਰਕੋਲੇ ਜੋ ਗੰਦ ਪਾ ਰਹੇ ਹੋ ਤੁਸੀਂ ਕਿ ਸਾਡਾ ਇਹਦੇ ਨਾਲ ਕੋਈ ਸਬੰਧ ਨਹੀਂ ਦੂਸਰੇ ਪਾਸੇ ਤੁਸੀਂ ਛੜਾ ਕੇ ਲੈ ਕੇ ਆ ਗਏ ਗ੍ਰੈਫਿਕਲੀ ਬਿਲਕੁਲ ਡਾਇਰੈਕਟਲੀ ਸਾਬਤ ਹੀ ਹੋ ਗਿਆ ਮਤਲਬ ਫੇਕ ਅਕਾਊਂਟ ਜਿਹੜੇ ਚੱਲਦੇ ਨੇ ਫੇਕ ਅਕਾਊਂਟਸ ਤੋਂ ਉਹਨਾਂ ਦੀ ਚੱਲ ਰਹੇ ਨੇ ਦੋਨੇ ਮੁੰਦੇ ਉਹ ਨਿਕਲੇ ਇੱਕ ਮਲੇਰਕੋਲਾ ਕਾਂਗਰਸ ਦਾ ਪ੍ਰ